ਭਗਤੇ ਭਾਈ ਕੇ ਪਿੰਡ ਲੈ ਜਾ ਸੋਹਣਿਆ ਵੇ, ਰਹਿੰਦੀ ਤੇਰਿਆਂ ਖਿਆਲਾਂ ਵਿੱਚ ਖੋਈ, ਮਾਪਿਆਂ ਨੇ ਪੜ੍ਹਨੋਂ ਹਟਾ ਲਈ ਹਾਣੀਆਂ ਵੇ, ਤੇਰੇ ਪੜ੍ਹ ਕੇ ਪੁਰਾਣੇ ਖੱਤ ਰੋਈ। ਮਿੱਤਰੋ, ਬਹੁਤ ਹੀ ਫੇਮਸ ਗੀਤਕਾਰ ਭਗਤੇ ਭਾਈ ਕਾ ਕਰਮਜੀਤ ਸਿੰਘ, ਜੋ ਕਿ ਬਹੁਤ ਹੀ ਮਸ਼ਹੂਰ ਗੀਤਕਾਰ ਸੀ, ਜਿਹਨੇ ਬਹੁਤ ਸਾਰੇ ਗਾਣੇ ਕੀਤੇ। ਅੱਜ ਆਪਾਂ ਉਸ ਪਿੰਡ ਪਹੁੰਚੇ ਹਾਂ। ਮਿੱਤਰੋ, ਇੱਥੇ ਕੋਈ ਚਰਨ ਹਲਵਾਈ ਆ ਜੋ ਕਿ ਕਾਲੇ ਪੀਲੀਏ ਦੀ ਦਵਾਈ ਦਿੰਦਾ ਗਰੰਟੀ ਨਾਲ, ਤੇ ਮਿੱਤਰ ਨੂੰ ਉਹ ਦਵਾਉਣ ਆਏ ਆ। ਤੇ ਇਸ ਪਿੰਡ ਮਿੱਤਰੋ ਹੜੰਬੇ ਤੇ ਟੋਕੇ ਬਹੁਤ ਬਣਦੇ ਆ ਤੇ ਦੂਰੋਂ ਦੂਰੋਂ ਲੋਕ ਇਸ ਪਿੰਡ ਦੇ ਵਿੱਚ ਆਉਂਦੇ ਨੇ। ਮੈਂ ਖੁਦ ਹੈਰਾਨ ਰਹਿ ਗਿਆ ਵੀ ਪਿੰਡ ਸ਼ਹਿਰ ਕਦੋਂ ਬਣ ਗਿਆ ਬਾਈ ਜੀ, ਬਾ ਕਮਾਲ ਸ਼ਹਿਰ। ਕਿਉਂਕਿ ਕੇਲੇ ਅਸੀਂ ਤਾਂ ਲਏ ਕਿਉਂਕਿ ਚਰਨ ਹਲਵਾਈ ਨੇ ਮੰਗਾਏ ਨੇ, ਕਿਉਂਕਿ ਕੇਲੇ 'ਚ ਲਾ ਕੇ ਉਹ ਦਵਾਈ ਖਾਣੀ ਹੁੰਦੀ ਆ। ਤੇ ਇੱਥੇ ਆਹ ਬਾਜ਼ਾਰ ਆ ਬਾਈ ਜੀ, ਇਸ ਵਕਤ ਅਸੀਂ ਬਾਜ਼ਾਰ ਦੇ ਵਿੱਚ ਆ। ਮੈਂ ਨਾ ਯਾਰ ਕਮਾਲ ਹੀ ਮੰਨ ਗਿਆ, ਪਿੰਡ ਭਗਤਾ ਭਾਈ ਕਾ ਪਹਿਲੀ ਵਾਰੀ ਦੇਖਿਆ ਤੇ ਪਿੰਡ ਤੋਂ ਸ਼ਹਿਰ ਬਣਨ ਲੱਗਿਆ, ਕਮਾਲ ਹੋ ਗਈ ਯਾਰ। ਦੱਸਾਂ ਨਾ ਕਿੰਨੀ ਤਰੱਕੀ ਕਰ ਗਏ ਨੇ ਇਹ ਪਿੰਡ। ਤੇ ਮਿੱਤਰੋ, ਇੱਥੇ ਬਹੁਤ ਹੀ ਫੇਮਸ ਗੁਰਦੁਆਰੇ ਨੇ, ਖਾਸ ਕਰਕੇ ਇੱਥੇ ਭੂਤਾਂ ਵਾਲਾ ਖੂਹ ਤੇ ਗੁਰੂ ਮਹਿਲ ਗੁਰਦੁਆਰਾ ਸਾਹਿਬ, ਕਈ ਗੁਰਦੁਆਰੇ ਸਾਹਿਬ ਨੇ ਜੀ ਇੱਥੇ। ਪਿੰਡ ਪਹਿਲਾਂ ਦੇਖੋ ਤੇ ਹੈਰਾਨ ਕਰਨ ਵਾਲੀ ਗੱਲ ਆ, ਆਹ ਪਿੰਡ ਦਾ ਚੌਂਕ ਆ ਜੀ ਮੇਨ। ਤੇ ਆਹ ਦੇਖੋ ਜੀ ਕਿੰਨੀ ਖੂਬਸੂਰਤੀ ਤੇ ਕਿੰਨੀ ਸਫਾਈ ਹੈ ਇਸ ਪਿੰਡ ਦੇ ਵਿੱਚ, ਤੁਸੀਂ ਦੇਖ ਸਕਦੇ ਜੀ। ਤੇ ਗੀਤਕਾਰ ਜਿਹੜਾ ਫੇਮਸ ਸੀ ਇੱਥੋਂ ਦਾ, ਮੈਨੂੰ ਉਹ ਗਾਣਾ ਬੜਾ ਸੋਹਣਾ ਲੱਗਦਾ ਸੀ, ਮਾਪਿਆਂ ਨੂੰ ਪੜ੍ਹਨੋਂ ਹਟਾਣੀ ਹਾਲੀਆਂ ਵੀ, ਕਿਹੜੇ ਪਾਸੇ ਜਾਵਾਂ ਮੈਂ ਕਰਮਜੀਤ ਵੇ, ਗਾਉਣ ਜੋਗੀ ਰਹਿ ਗਈ ਮੈਂ ਗਮਾਂ ਦੇ ਗੀਤ ਵੇ। ਹਾਂਜੀ, ਤੇ ਮੈਨੂੰ ਉਹ ਬੜਾ ਸੋਹਣਾ ਲੱਗਦਾ ਸੀ। ਤੇ ਜਦੋਂ ਮੈਨੂੰ ਦੱਸਿਆ ਵੀਰ ਨੇ ਵੀ ਇਹ ਭਗਤੇ ਭਾਈ ਦਾ ਸੀ ਉਹ ਕਰਮਜੀਤ ਸਿੰਘ, ਤੇ ਇਸ ਕਰਕੇ ਮੈਨੂੰ ਖੁਸ਼ੀ ਹੋਈ। ਤੇ ਲਓ ਵੀ ਮਿੱਤਰੋ, ਸ਼ਹਿਰ ਤੋਂ ਆਪਾਂ ਐਂਟਰ ਹੋ ਚੁੱਕੇ ਹਾਂ ਪਿੰਡ, ਸ਼ਹਿਰ ਅੱਗੇ ਪਿੰਡ ਆ ਰਿਹਾ ਜੀ। ਤੇ ਐ ਬਿਲਕੁਲ ਪੱਕੀਆਂ ਗਲੀਆਂ ਜੀ, ਤਿੰਨ ਸਰਪੰਚ ਬਣਦੇ ਆ ਜੀ ਇੱਥੋਂ ਦੇ। ਮੈਨੂੰ ਲੱਗਦਾ ਲਗਭਗ ਪੰਦਰਾਂ ਹਜ਼ਾਰ ਦੇ ਕਰੀਬਨ ਵੋਟ ਆ ਜੀ ਇੱਥੇ। ਦੱਸਦੇ ਆ ਪਿੰਡ ਵਾਲੇ ਵੀ ਪੰਦਰਾਂ ਹਜ਼ਾਰ ਸ਼ਹਿਰ ਦੀ ਤੇ ਪਿੰਡ ਦੀ ਜੇਕਰ ਲਾ ਲਈਏ ਤਾਂ ਪੰਦਰਾਂ ਹਜ਼ਾਰ ਵੋਟ ਆ। ਸਾਹਮਣੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਭੂਤਾਂ ਵਾਲਾ ਖੂਹ। ਹੁਣ ਆਪਾਂ ਜਾਵਾਂਗੇ ਕਿਉਂਕਿ ਭੂਤਾਂ ਵਾਲੇ ਖੂਹ ਦੇ ਨਾਲ ਹੀ ਚਰਨ ਹਲਵਾਈ ਦਾ ਘਰ ਆ ਜੀ, ਜਿੱਥੋਂ ਕਿ ਆਪਾਂ ਨੂੰ ਦਵਾਈ ਮਿਲਣੀ ਆ। ਤੇ ਜਿਹੜਾ ਚਰਨ ਹਲਵਾਈ ਆ ਬਾਈ ਜੀ, ਉਹ ਪੀਲਾ ਪੀਲੀਆ, ਕਾਲਾ ਪੀਲੀਆ, ਬਵਾਸੀਰ ਦੀ ਗਰੰਟੀ ਨਾਲ ਇਲਾਜ ਕਰਦਾ। ਜੇਕਰ ਕੋਈ ਸੜਿਆ ਵੀ ਆ ਤੇ ਉਸ ਦਾ ਵੀ ਗਰੰਟੀ ਨਾਲ ਇਲਾਜ ਕਰਦਾ। ਇਹ ਆ ਜੀ ਪਿੰਡ, ਤੁਸੀਂ ਦੇਖੋ ਤੇ ਬਹੁਤ ਹੀ ਸੋਹਣਾ ਪਿੰਡ, ਪੱਕੀਆਂ ਗਲੀਆਂ ਨੇ ਪਿੰਡ ਭਗਤੇ ਭਾਈਕੇ ਦੀਆਂ। ਤੇ ਇੱਥੋਂ ਦਾ ਇਹ ਪਿੰਡ ਕਿਵੇਂ ਬਣਿਆ, ਆਹ ਸਾਹਮਣੇ ਹੈ ਜੀ ਭੂਤਾਂ ਵਾਲਾ ਖੂਹ। ਇਸ ਤੇ ਆਪਾਂ ਪੂਰੀ ਡਿਟੇਲ ਵੀਡੀਓ ਬਣਾਈ ਆ ਤੇ ਤੁਹਾਨੂੰ ਪੂਰਾ ਇਤਿਹਾਸ ਦੱਸਾਂਗੇ ਵੀ ਕਿਉਂ ਇਹ ਖੂਹ ਇੰਨਾ ਪ੍ਰਸਿੱਧ ਆ ਤੇ ਗੁਰਦੁਆਰੇ ਸਾਹਿਬ ਗੁਰੂ ਛੇਵੀਂ ਪਾਤਸ਼ਾਹ ਜੀ ਨਾਲ ਇਹਨਾਂ ਦਾ, ਸੌਰੀ ਗੁਰੂ ਪੰਜਵੀਂ ਪਾਤਸ਼ਾਹ ਜੀ ਨਾਲ ਇਹਨਾਂ ਦਾ ਕੀ ਸੰਬੰਧ ਆ। ਉਸ ਤੋਂ ਬਾਅਦ ਆਪਾਂ ਵੀਰ ਜੀ ਆਪਾਂ ਨੂੰ ਮਿਲ ਗਏ ਸੀ ਤੇ ਵੀਰ ਕਹਿੰਦਾ ਵੀ ਮੱਲ੍ਹੀ ਸਾਹਿਬ ਆ ਜਾਓ, ਤੁਹਾਨੂੰ ਅਸੀਂ ਉਹਨਾਂ ਦੇ ਘਰੇ ਛੱਡ ਦਿੰਦੇ ਹਾਂ, ਚਰਨ ਹਲਵਾਈ ਦੇ ਘਰ। ਬਾਈ ਜੀ ਬੜੀ ਬੜੀ ਦੂਰੋਂ ਦੁਨੀਆ ਆਉਂਦੀ ਹੈ ਇੱਥੇ। ਤੇ ਸਾਡੇ ਪਿੰਡ ਵੀ ਇੱਕ ਮਰੀਜ਼ ਸੀ ਸਰਦਾਰ ਲੱਖਾ ਸਿੰਘ, ਜਿਹਨੂੰ ਕਿ ਡਾਕਟਰਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਸੀ, ਤੇ ਉਹਨੇ ਆਹ ਜਿਹੜਾ ਮੈਂ ਅੱਗੇ ਤਸਵੀਰ ਵਿਖਾਊਂਗਾ ਨਾ ਚਰਨ ਹਲਵਾਈ, ਉਹਨਾਂ ਵੇਲਿਆਂ 'ਚ ਕਿੱਥੇ ਦਵਾਈ ਹੁੰਦੀ ਸੀ ਕਾਲੇ ਕਾਲੇ ਪੀਲੀਏ ਦੀ, ਬਾਹਰੋਂ ਆ ਗਿਆ ਸੀ ਵਾਪਸ ਤੇ ਇਸ ਚਰਨ ਹਲਵਾਈ ਨੇ ਦਵਾਈ ਦਿੱਤੀ ਸੀ। ਗਰੰਟੀ ਗਰੰਟੀ ਨਹੀਂ ਲੈਂਦਾ, ਕਹਿੰਦਾ ਬਾਈ ਜੀ ਮੇਰੀ ਕੋਈ ਗਰੰਟੀ ਨਹੀਂ, ਤੁਸੀਂ ਆ ਜਾਓ ਲੈ ਜਾਓ, ਰੱਬ ਨੇ ਠੀਕ ਕਰਨਾ। ਪਰ ਬਾਈ ਜੀ ਬੜੇ ਮਰੀਜ਼ ਆਉਂਦੇ ਨੇ ਦੂਰੋਂ ਦੂਰੋਂ। ਆ ਰਿਹਾ ਜੀ ਚਰਨ ਹਲਵਾਈ ਤੇ ਮਹਿਰਾ ਸਿੱਖ ਨਾਲੇ ਬਿਲੋਂਗ ਕਰਦੇ ਆ ਜੀ। ਤੇ ਆਹ ਵੇਖੋ ਜੀ, ਸਾਬੇ ਨੂੰ ਉਹਨਾਂ ਨੇ ਦਵਾਈ ਖਵਾਤੀ, ਵਿੱਚ ਲਾ ਕੇ ਨਾ ਥੋੜ੍ਹੀ ਜਿਹੀ ਦਵਾਈ ਦੇ ਦਿੱਤੀ ਹੈ। ਤੇ ਖੁਦ ਘਰੇ ਦੇਸੀ ਦਵਾਈਆਂ ਇਹ ਬਣਾਉਂਦੇ ਆ, ਖਾਸ ਕਰਕੇ ਕਾਲਾ ਪੀਲੀਆ ਤੇ ਪੀਲਾ ਪੀਲੀਆ ਤੇ ਬਵਾਸੀਰ, ਹੋਰ ਕਿਸੇ ਦਾ ਨਹੀਂ ਇਲਾਜ ਕਰਦੇ। ਆਹ ਵੇਖੋ ਜੀ, ਸਾਬਾ ਹੁਣ ਦਵਾਈ ਲੈ ਰਿਹਾ। ਸਾਡੀ ਬਾਈ ਜੀ ਨੇ ਸੇਵਾ ਸੂਵਾ ਫੁੱਲ ਕੀਤੀ ਹੈ ਜੀ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਭੂਤਾਂ ਵਾਲਾ।